ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਗਰਮੀਆਂ ਦਾ ਮੌਸਮ ਸ਼ੁਰੂ ਹੁੰਦਿਆਂ ਹੀ ਬਾਜ਼ਾਰ ਵਿੱਚ ਬਹੁਤ ਸਾਰੀਆਂ ਹਰੀਆਂ ਭਰੀਆਂ ਸਬਜ਼ੀਆਂ ਦਾ ਆਗਮਨ ਹੋ ਜਾਂਦਾ ਹੈ ਤੇ ਅੱਜ ਅਸੀਂ ਜਿਸ ਬਾਰੇ ਗੱਲ ਕਰ ਰਹੇ ਹਾਂ ਉਹ ਹੈ ਖੀਰਾ। ਬਹੁਤ ਸਾਰੇ ਪੋਸ਼ਕ ਤੱਤਾਂ ਨਾਲ ਭਰਪੂਰ ਹੈ। ਆਓ ਦੇਖਦੇ ਹਾਂ ਖੀਰਾ ਕਿਹਨਾਂ ਕਿਹਨਾਂ ਸਾਡੇ ਸਰੀਰ ਵਿੱਚ ਪਏ ਵਿਕਾਰਾਂ ਨੂੰ ਠੀਕ ਕਰਦਾ ਹੈ। ਨੰਬਰ ਇੱਕ, ਜਿਨ੍ਹਾਂ ਲੋਕਾਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਉਹਨਾਂ ਦੇ ਪੇਟ ਅੰਦਰ ਬਹੁਤ ਗਰਮੀ ਹੈ ਤੇ ਉਹ ਵੱਧ ਤੋਂ ਵੱਧ ਖੀਰੇ ਦਾ ਸੇਵਨ ਕਰਨ। ਖੀਰਾ ਤੁਹਾਡੇ ਪੇਟ ਦੀ ਅੰਦਰਲੀ ਸਾਰੀ ਗਰਮੀ ਨੂੰ ਖਤਮ ਕਰ ਦੇਵੇਗਾ। ਨੰਬਰ ਦੋ, ਜਿਨ੍ਹਾਂ ਲੋਕਾਂ ਦੇ ਬਾਥਰੂਮ ਵਾਲੀ ਨਾਲੀ ਵਿੱਚ ਪੱਥਰੀਆਂ ਪਈਆਂ ਹਨ, ਉਹ ਖੀਰੇ ਦਾ ਵੱਧ ਤੋਂ ਵੱਧ ਸੇਵਨ ਕਰੋ, ਕਿਉਂਕਿ ਇਹ ਸਰੀਰ ਦੇ ਅੰਦਰ ਪਈ ਪੱਥਰੀ ਨੂੰ ਵੀ ਖਤਮ ਜਾਂ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ। ਪਰ ਖੀਰਾ ਤੁਸੀਂ ਕੱਚਾ ਹੀ ਖਾਣਾ ਹੈ, ਪੱਕਿਆ ਹੋਇਆ ਖੀਰਾ ਨਹੀਂ ਖਾਣਾ। ਨੰਬਰ ਤਿੰਨ, ਜਿਨ੍ਹਾਂ ਨੂੰ ਪਿਸ਼ਾਬ ਕਰਦੇ ਸਮੇਂ ਬਹੁਤ ਜ਼ਿਆਦਾ ਜਲਨ ਹੁੰਦੀ ਹੈ, ਕਿਉਂਕਿ ਇਹ ਜਲਨ ਉਦੋਂ ਹੀ ਹੁੰਦੀ ਹੈ ਜਦੋਂ ਤੁਹਾਡੇ ਸਰੀਰ ਅੰਦਰ ਬਹੁਤ ਗਰਮੀ ਹੁੰਦੀ ਹੈ। ਤੇ ਇਸ ਗਰਮੀ ਨੂੰ ਅਸੀਂ ਕਿਸ ਤਰ੍ਹਾਂ ਖਤਮ ਕਰ ਸਕਦੇ ਹਾਂ? ਖੀਰੇ ਦਾ ਵੱਧ ਤੋਂ ਵੱਧ ਇਸਤੇਮਾਲ ਕਰੋ, ਕਿਉਂਕਿ ਖੀਰਾ ਬਹੁਤ ਠੰਡਾ ਹੁੰਦਾ ਹੈ। ਨੰਬਰ ਚਾਰ, ਵਿਟਾਮਿਨ ਸੀ, ਲੋਹਾ, ਆਇਰਨ, ਕੈਲਸ਼ੀਅਮ, ਫਾਸਫੋਰਸ, ਸਰੀਰ ਨੂੰ ਬਹੁਤ ਸਾਰੇ ਪੋਸ਼ਕ ਤੱਤ ਮਿਲਦੇ ਹਨ ਤੇ ਸਰੀਰ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਠੀਕ ਕਰਦਾ ਹੈ। ਨੰਬਰ ਪੰਜ, ਕਈਆਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਉਹਨਾਂ ਦਾ ਪਿਸ਼ਾਬ ਪੀਲਾ ਆਉਂਦਾ ਹੈ ਤੇ ਉਹ ਘਬਰਾ ਜਾਂਦੇ ਹਨ ਕਿ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ। ਘਬਰਾਉਣਾ ਨਹੀਂ ਹੈ। ਜੇਕਰ ਤੁਹਾਨੂੰ ਪਿਸ਼ਾਬ ਪੀਲਾ ਆਉਂਦਾ ਹੈ ਤਾਂ ਬਾਜ਼ਾਰ ਵਿੱਚ ਹਰੇ ਹਰੇ ਖੀਰੇ ਲਿਆਓ ਤੇ ਖਾਓ। ਸਵੇਰੇ ਦੁਪਹਿਰ ਖੀਰੇ ਖਾਓ ਤੇ ਪਿਸ਼ਾਬ ਵਿੱਚੋਂ ਪੀਲੇ ਰੰਗ ਨੂੰ ਖਤਮ ਕਰੋ। ਨੰਬਰ ਛੇ, ਜਿਨ੍ਹਾਂ ਦੇ ਸਰੀਰ ਵਿੱਚ ਪਾਣੀ ਦੀ ਕਮੀ ਹੈ, ਉਹ ਵੱਧ ਤੋਂ ਵੱਧ ਖੀਰੇ ਦਾ ਸੇਵਨ ਕਰੋ ਤਾਂ ਕਿ ਉਹਨਾਂ ਦੇ ਸਰੀਰ ਵਿੱਚ ਪਾਣੀ ਦੀ ਪੂਰਤੀ ਹੋ ਸਕੇ। ਨੰਬਰ ਸੱਤ, ਗਰਮੀਆਂ ਦਾ ਮੌਸਮ ਸ਼ੁਰੂ ਹੁੰਦਿਆਂ ਹੀ ਸਰੀਰ ਉੱਤੇ ਛੋਟੇ-ਛੋਟੇ ਪਿੱਤ ਦੇ ਦਾਣੇ ਨਿਕਲ ਆਉਂਦੇ ਹਨ। ਇਹ ਕਿਉਂ ਆਉਂਦੇ ਹਨ? ਜੇਕਰ ਸਾਡੇ ਸਰੀਰ ਵਿੱਚ ਬਹੁਤ ਗਰਮੀ ਹੋ ਗਈ ਹੈ, ਕਿਸੇ ਗਰਮ ਚੀਜ਼ ਨੂੰ ਖਾਣ ਕਰਕੇ ਸਾਡੇ ਸਰੀਰ ਤੇ ਪਿੱਤ ਨਿਕਲ ਆਉਂਦੀ ਹੈ, ਇਸ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ? ਵੱਧ ਤੋਂ ਵੱਧ ਖੀਰੇ ਦਾ ਪ੍ਰਯੋਗ ਕਰੋ ਤਾਂ ਕਿ ਤੁਹਾਡੇ ਸਰੀਰ ਦੀ ਗਰਮੀ ਖਤਮ ਹੋਵੇ। ਨੰਬਰ ਅੱਠ, ਯਾਦ ਰੱਖੋ, ਤੁਸੀਂ ਬਾਜ਼ਾਰ ਵਿੱਚੋਂ ਸਿਰਫ ਕੱਚਾ ਖੀਰਾ ਹੀ ਲਿਆਉਣਾ ਹੈ। ਜਿਸ ਦੇ ਬੀਜ ਅੰਦਰ ਕੱਚੇ ਹੋਣ ਉਹ ਹੀ ਖਾਣ ਦੇ ਲਾਇਕ ਹੈ। ਤੁਸੀਂ ਪੱਕਿਆ ਹੋਇਆ ਖੀਰਾ ਨਹੀਂ ਲਿਆਉਣਾ ਹੈ, ਕਿਉਂਕਿ ਇਸ ਨਾਲ ਪੱਥਰੀ ਪੈਣ ਦਾ ਡਰ ਰਹਿੰਦਾ ਹੈ ਤੇ ਡਾਕਟਰ ਵੀ ਬੀਜਾਂ ਵਾਲੀਆਂ ਸਬਜ਼ੀਆਂ ਨੂੰ ਬੰਦ ਕਰਦੇ ਹਨ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ।